ਸਵਾਗਤ ਆ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ ਬਣਾ ਰਹੇ ਹਾਂ ਪਿੰਡ Bharapur, ਜ਼ਿਲ੍ਹਾ Nawanshahr। ਹਾਂਜੀ, ਅੱਜ ਪਹੁੰਚੇ ਹਾਂ ਬਾਈ ਨਰਿੰਦਰ ਕੋਲੇ ਐਨ ਕੇ ਫਾਰਮ ਜੀ। ਇਸ ਫਾਰਮ ਚੋਂ ਜਰਸੀ ਵੱਛੀ ਕਵਰ ਕਰਾਂਗੇ, ਇਸ ਟਾਈਮ ਗੱਭਣਾ ਜੀ। ਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਇੱਥੇ ਆ ਕੇ ਆਪ ਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ, ਖੀਰੀ ਵੱਛੀ ਆ, ਅਠਾਰਾਂ ਮਹੀਨਿਆਂ ਦੀ ਉਮਰ ਆ ਜੀ, ਸਾਢੇ ਛੇ ਮਹੀਨਿਆਂ ਦੀ ਚੈੱਕ ਪਾਸ ਗੱਭਣ। ਆਪਦੀ ਵੀ ਨੇ ਲੈਣੀ ਹੈ ਵੀਰ ਕਹਿੰਦਾ ਚੈੱਕ ਪਾਸ ਕਰਾ ਸਕਦਾ, ਤੇ ਸੱਤਵਾਂ ਮਹੀਨਾ ਵੱਛੀ ਨੂੰ ਲੱਗਣ ਵਾਲਾ ਜੀ।
ਡੈਨਮਾਰਕ ਅਠੱਤੀ ਇੱਕ ਛਿਆਲੀ ਦੀ ਆਪ ਆ।
ਤੇ ਮਦਰ ਮਿਲਕ ਰਿਕਾਰਡ ਵੀਹ ਪਲੱਸ ਸੀਗਾ। ਆਪ ਵੀਰ ਕਹਿੰਦਾ ਚੌਦਾਂ ਤੋਂ ਪੰਦਰਾਂ ਲੀਟਰ ਦੁੱਧ ਖੁੱਲ੍ਹਾ ਚਵਾ ਦੂਗੀ ਆਰਾਮ ਨਾਲ। ਫੇਸ ਕੁਆਲਿਟੀ ਚੈੱਕ ਕਰ ਸਕਦੇ ਆ, ਫੁੱਲ ਕੱਦ ਆ ਜੀ ਵੱਛੀ ਦਾ, ਤੇ ਥਣਾ ਸਾਈਜ਼ ਦੇਖ ਸਕਦੇ ਆ, ਚਾਰੇ ਥਣ ਫੁੱਲ ਗੈਪ ਤੇ ਤੇ ਕੱਲੇ ਕੱਲੇ ਨਿਖੜਵੇਂ ਸੋਹਣੇ ਲੱਗੇ ਹੋਏ ਆ, ਤੇ ਝੋਲੀ ਬਹੁਤ ਚੰਗੀ ਆ ਵੱਛੀ ਦੀ। ਬਾਈ ਕਹਿੰਦਾ ਪ੍ਰਾਈਜ਼ ਵੱਛੀ ਦਾ ਫੋਨ ਤੇ ਕਰਾਂਗੇ, ਜਿਹੜੇ ਵੀਰ ਨੂੰ ਪਸੰਦ ਆ ਜੂਗੀ ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲੂਗਾ, ਤੁਸੀਂ ਗੱਲਬਾਤ ਕਰ ਲਿਓ ਜੀ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ। ਹਾਂਜੀ, ਅੱਜ ਦੀ ਵੀਡੀਓ 'ਚ ਇਹੀ ਇੱਕ ਬਾਈ ਦੀ ਜਰਸੀ ਵੱਛੀ ਵਿਕਾਊ ਸੀ। ਚੈਨਲ ਨੂੰ ਇੰਨਾ ਸਾਰਾ ਪਿਆਰ ਦੇਣ ਲਈ ਔਰ ਵੀਡੀਓ ਰੂਟੀਨ 'ਚ ਦੇਖਣ ਲਈ ਮੈਂ ਸਾਰਿਆਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ। ਵੀਡੀਓ ਵੇਖਣ ਲਈ ਧੰਨਵਾਦ ਜੀ ਸਾਰੇ ਵੀਰਾਂ ਦਾ।